ਬੱਚੇ ਦਾ ਨਾਂ ਸਿਦਕ ਵੀਰ। ਮੈਨੂੰ ਲੱਗਦਾ ਪਰਿਵਾਰ ਨੇ ਬੜਾ ਸੋਚ ਕੇ ਰੱਖਿਆ ਹੋਣਾ ਹੈ। ਇਹੋ ਜਿਹੀਆਂ ਘਟਨਾਵਾਂ ਸਿਦਕ ਦੇ ਨਾਲ ਤੇ ਬਹਾਦਰੀ ਨਾਲ ਹੀ ਇਹਨਾਂ ਦਾ ਟੱਕਰਾ ਕੀਤਾ ਜਾ ਸਕਦਾ ਹੈ। ਯਾਨੀ ਮੈਨੂੰ ਲੱਗਦਾ ਵੀ ਸਾਰਾ ਫਲਸਫਾ ਉਹ ਬੱਚੇ ਦੇ ਨਾਂ 'ਚ ਹੀ ਪਿਆ ਹੈ। ਜਦੋਂ ਦੁੱਖ ਦੀ ਘੜੀ ਆਉਂਦੀ ਹੈ ਤੇ ਉਹਦਾ ਸਾਹਮਣਾ ਸਿਦਕ ਨਾਲ ਹੀ ਕੀਤਾ ਜਾ ਸਕਦਾ ਹੈ। ਵੱਖ-ਵੱਖ ਫਲਸਫੇ ਵੱਖ-ਵੱਖ ਧਰਮਾਂ ਦੇ ਰੂਪ 'ਚ ਸਾਡੇ ਕੋਲ ਹੈ ਨੇ। ਉਹ ਇਹੋ ਜਿਹੀਆਂ ਸਿਚੁਏਸ਼ਨਸ ਜਿਹੜੀਆਂ, ਇਹੋ ਜਿਹੀਆਂ ਹਾਲਤਾਂ ਹੈ, ਇਹਨਾਂ ਨੂੰ ਝੱਲਣ ਦੇ ਅੱਡ-ਅੱਡ ਰਸਤੇ ਬਿਆਨ ਕਰਦੇ ਹੈ। ਮੈਨੂੰ ਇਹ ਜਦੋਂ ਪਤਾ ਲੱਗਿਆ, ਕਿਉਂਕਿ ਮੇਰਾ ਇਸ ਪਰਿਵਾਰ ਨਾਲ, ਇਸ ਇਲਾਕੇ ਨਾਲ ਕਾਫੀ ਸਨੇਹ ਰਿਹਾ ਹੈ ਔਰ ਹਾਲਤ ਇਹ ਸੀ ਵੀ ਮੈਨੂੰ ਹਾਰਟ ਅਟੈਕ ਹੋਣ ਵਾਲਾ ਹੋਇਆ ਪਿਆ ਸੀ, ਪਰ ਪਰਸੋਂ ਇੱਕ ਦਵਾਈ ਬਦਲਣ ਨਾਲ ਮੈਂ ਹੁਣ ਇੱਥੇ ਬੋਲਣ ਦੇ ਯੋਗ ਹੋਇਆ। ਮੈਂ ਦੁਬਿਧਾ 'ਚ ਸੀ ਵੀ ਜਾਣਾ ਜ਼ਰੂਰ ਹੈ, ਜਾਇਆ ਜਾ ਨਹੀਂ ਰਿਹਾ, ਕੀ ਕਰੀਏ? ਸੋ ਮੈਂ ਤੁਹਾਡੇ ਸਾਹਮਣੇ, ਤੁਹਾਡੇ ਸਨਮੁਖ ਹਾਜ਼ਰ ਹਾਂ। ਰਾਜਪਾਲ ਜੀ ਨੇ ਘਟਨਾ ਬਾਰੇ, ਦੁੱਖ ਤਕਲੀਫ ਬਾਰੇ ਔਰ ਘਟਨਾ ਦਾ ਜਿਹੜਾ ਕਾਰਨ ਹੈ ਉਹਦੇ ਬਾਰੇ ਔਰ ਸਾਡੇ ਪ੍ਰਬੰਧ ਬਾਰੇ ਔਰ ਪ੍ਰਬੰਧ ਬਾਰੇ ਸਾਨੂੰ ਜਾਗਰੂਕ ਹੋਣ ਬਾਰੇ ਔਰ ਇਹੋ ਜਿਹੀਆਂ ਸਮੱਸਿਆਵਾਂ ਲਗਾਤਾਰ ਆ ਰਹੀਆਂ, ਇਹਦੇ ਕਾਰਨਾਂ ਬਾਰੇ ਸਾਨੂੰ ਦੱਸਿਆ ਹੈ। ਮੈਂ ਹੁਣ ਇਸ ਗੱਲ 'ਚ ਨਹੀਂ ਜਾਊਂਗਾ। ਇਹੋ ਜਿਹੀਆਂ ਘਟਨਾਵਾਂ ਆਮ ਹੀ ਵਾਪਰ ਰਹੀਆਂ। ਪਰਸੋਂ ਹੀ ਇੱਕ ਸਾਡੇ ਭੋਗ ਪਿਆ 26 ਸਾਲ ਦੇ ਮੁੰਡੇ ਦਾ। ਪਿਛਲੇ ਮਹੀਨੇ ਦੇ ਵਿੱਚ ਮੈਂ ਘੱਟੋ ਘੱਟ 10 ਥਾਵਾਂ ਦੇ ਉੱਤੇ ਗਿਆ ਹੈ, ਜਿਹੜੀਆਂ ਮੌਤਾਂ ਗੈਰ ਕੁਦਰਤੀ ਹੈ। ਅਮੂਮਨ ਆਪਾਂ ਨੂੰ ਪਤਾ ਹੈ ਵੀ ਆਦਮੀ ਜੰਮਦਾ ਹੈ, ਗੱਭਰੂ ਹੁੰਦਾ ਹੈ, ਕੰਮਕਾਰ ਕਰਦਾ ਹੈ, ਚਲਿਆ ਜਾਂਦਾ ਹੈ। ਵੱਡੀ ਉਮਰ ਦੇ ਵਿੱਚ ਜੇ ਕੋਈ ਚਲਿਆ ਜਾਵੇ, ਉਹ ਤਾਂ ਦਰਖਤ ਪੱਟਿਆ ਜਾਵੇ ਤਾਂ ਯਾਦ ਤਾਂ ਉਹਦੀ ਵੀ ਰਹਿੰਦੀ ਹੈ, ਪਰ ਜੇ ਆਦਮੀ ਜਿਉਂਦਾ ਜਾਗਦਾ ਇਨਸਾਨ ਚਲਿਆ ਜਾਵੇ ਤੇ ਉਹਦੀ ਤਕਲੀਫ ਹੁੰਦੀ ਹੈ। ਔਰ ਉਸ ਤੋਂ ਬਾਅਦ ਮਨੁੱਖ ਇਸ ਘਟਨਾ ਬਾਰੇ ਅੱਡ-ਅੱਡ ਵਿਚਾਰਧਾਰਾਵਾਂ ਮਨੁੱਖ ਨੇ ਪੈਦਾ ਕੀਤੀਆਂ, ਯਾਨੀ ਵਿਚਾਰ ਤੇ ਵਿਚਾਰ ਮੁਤਾਬਕ ਵਿਹਾਰ ਤੇ ਵਿਹਾਰਾਂ ਨੂੰ ਹੌਲੀ-ਹੌਲੀ ਸੰਸਕਾਰਾਂ 'ਚ ਪਰਿਵਰਤਿਤ ਕਰਨ ਦਾ ਇੱਕ ਪੂਰਾ ਸਫ਼ਰ ਹੈ। ਸੋ ਕਈ ਦਫਾ ਅਸੀਂ ਜਿਹੜੇ ਘਟਨਾਵਾਂ ਦੇ ਕਾਰਨ ਹੈ ਉਹਨਾਂ ਵੱਲ ਜਾਣ ਦੀ ਬਜਾਏ ਜਿਹੜੇ ਸਿਧਾਂਤ ਜਾਂ ਵਿਚਾਰ ਸਦੀਆਂ ਤੋਂ ਆ ਰਹੇ ਹੈ ਉਹਨਾਂ ਮੁਤਾਬਕ ਸੋਚਦੇ ਆ, ਜਿਹਦੇ ਕਰਕੇ ਘਟਨਾਵਾਂ ਵਾਪਰੀ ਜਾਂਦੀਆਂ, ਉਹਦਾ ਕੋਈ ਹੱਲ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਮੌਤ ਬਾਰੇ ਹੈ। ਜਿਹੜਾ ਜਗਤ ਹੈ ਦੋ ਕਿਸਮ ਦਾ ਹੈ, ਇੱਕ ਜੜ ਜਗਤ ਹੈ, ਇੱਕ ਚੇਤਨ ਜਗਤ ਹੈ। ਯਾਨੀ ਇੱਕ ਜਿਨ੍ਹਾਂ 'ਚ ਜਾਨ ਹੈ ਤੇ ਇੱਕ ਜਿਨ੍ਹਾਂ 'ਚ ਜਾਨ ਨਹੀਂ। ਵਿਗਿਆਨ ਵੀ ਇਹ ਦੱਸਦਾ ਹੈ ਕਿ ਇਹ ਜਿੰਨਾ ਵੀ ਆਸੇ-ਪਾਸੇ ਪਸਾਰਾ ਹੈ, ਇਹ ਖੜੋਤ 'ਚ ਨਹੀਂ। ਇਹ ਤਾਂ ਜਿਉਂਦੇ ਦੇਖਦੇ ਨਾ ਆਪਾਂ, ਮਤਲਬ ਜੀਵ ਜਿਉਂਦੇ ਆ, ਜਾਨਵਰ ਜਿਉਂਦੇ ਆ, ਪਸ਼ੂ ਪੰਛੀ ਜਿਉਂਦੇ ਆ, ਆਪਾਂ ਜਿਉਂਦੇ ਆ, ਪਰ ਜਿਹੜੀ ਆ ਬਿਲਡਿੰਗ ਖੜੀ ਹੈ ਇਹ ਵੀ ਸਥਿਰ ਨਹੀਂ ਹੈ। ਪਦਾਰਥ ਦਾ ਗੁਣ ਹੈ ਵੀ ਇਹ ਪਰਿਵਰਤਨ 'ਚ ਰਹਿੰਦਾ ਹਮੇਸ਼ਾ ਹੀ। ਇਹ ਵੀ ਅੱਜ ਤੋਂ 5-4 ਹਜ਼ਾਰ ਸਾਲ ਨੂੰ ਇੱਥੇ ਨਹੀਂ ਹੋਊਗੀ। ਮਰਤ ਤਬਦੀਲੀ ਹੈ, ਅਸਲ 'ਚ ਸ੍ਰਿਸ਼ਟੀ ਦਾ ਨਿਯਮ ਹੈ ਤਬਦੀਲੀ, ਔਰ ਜੀਵ ਦੇ ਵਿੱਚ ਇਹ ਤਬਦੀਲੀ ਬਹੁਤ ਤੇਜ਼ੀ ਨਾਲ ਹੁੰਦੀ ਹੈ, ਜੜ ਜਗਤ ਦੇ ਵਿੱਚ ਇਹ ਤਬਦੀਲੀ ਹੌਲੀ ਹੁੰਦੀ ਹੈ। ਇਸ ਸਾਰੀ ਤਬਦੀਲੀ ਨੂੰ ਦੇਖ ਕੇ ਵੱਖ-ਵੱਖ ਸਿਧਾਂਤ ਘੜੇ ਗਏ ਹੈ। ਯਾਨੀ ਜਿਹੜੀ ਮੌਤ ਹੈ, ਮੌਤ ਤੋਂ ਬਾਅਦ ਬਾਰੇ, ਸ੍ਰਿਸ਼ਟੀ ਦੇ ਪੈਦਾ ਹੋਣ ਬਾਰੇ, ਸ੍ਰਿਸ਼ਟੀ ਦੇ ਵਿਕਾਸ ਬਾਰੇ ਅੱਡ ਅੱਡ ਵਿਚਾਰ ਪੁਰਾਣੇ ਜ਼ਮਾਨੇ ਤੋਂ ਲੈ ਕੇ ਫਿਲਾਸਫਰਾਂ ਨੇ ਪੇਸ਼ ਕੀਤੇ ਹੈ। ਔਰ ਦੁਨੀਆ ਦੇ ਵਿੱਚ 5000 ਧਰਮ ਹੈ, 5-7 ਮੁੱਖ ਧਰਮ ਹੈ। ਮੈਂ ਗੱਲ ਤੁਹਾਡੇ ਨਾਲ ਕਰਨ ਲੱਗਿਆ ਜਿਹੜੀ ਸਾਨੂੰ ਰੋਜ਼ ਹੀ ਵਾਪਰਦੀ ਹੈ, ਮੌਤ ਤੋਂ ਬਾਅਦ ਅਸੀਂ ਕੀ ਸੋਚਦੇ ਹਾਂ, ਕਿਉਂਕਿ ਇਹੋ ਜਿਹੇ ਮੌਕੇ ਗੱਲ ਕਰਨ ਨਾਲ ਗੱਲ ਦੀ ਜਿਹੜੀ ਡੂੰਘਾਈ ਹੈ ਨਾ, ਗੱਲ ਦੀ ਜਿਹੜੀ ਪਕੜਨ ਦੀ ਕਪੈਸਿਟੀ ਹੈ ਬੰਦੇ ਦੀ, ਉਹ ਜ਼ਿਆਦਾ ਹੁੰਦੀ ਹੈ। ਦੁਨੀਆ ਦੇ ਵਿੱਚ ਮਰਨ ਤੋਂ ਬਾਅਦ ਜੀਵਨ ਦਾ ਸੰਕਲਪ ਆਇਆ ਹੈ, ਜਿਹਦੇ ਵਿੱਚ 84 ਲੱਖ ਜੂਨਾਂ ਦੀ ਗੱਲ ਹੈ, ਆਤਮਾ ਦੀ ਗੱਲ ਹੈ। ਅਸਲ 'ਚ ਕੀ ਹੈ ਵੀ ਕੋਈ ਫਲਸਫਾ ਘੜਿਆ ਜਾਂਦਾ ਨਾ, ਉਹ ਬੰਦੇ ਦੀਆਂ ਲੋੜਾਂ 'ਚੋਂ ਘੜਿਆ ਜਾਂਦਾ ਹੈ। ਮੌਤ ਵੱਲ ਕੋਈ ਨਹੀਂ ਜਾਣਾ ਚਾਹੁੰਦਾ, ਯਾਨੀ ਮਰਨਾ ਨਹੀਂ ਕੋਈ ਚਾਹੁੰਦਾ। ਇਹਦੇ ਵਿੱਚੋਂ ਇਹ ਸਿਧਾਂਤ ਆਇਆ ਵੀ ਆਤਮਾ ਜਿਹੜੀ ਆ ਉਹ ਅਮਰ ਹੈ, ਕਿਉਂਕਿ ਅਗਲੇ ਨੂੰ ਐਂ ਲੱਗੇ ਵੀ ਤੂੰ ਮਰਿਆ ਤਾਂ ਹੈ ਨਹੀਂ, ਮਰਨ ਤੋਂ ਬਾਅਦ ਤੂੰ ਫੇਰ ਕਿਸੇ ਨਾ ਕਿਸੇ ਜੂਨ ਦੇ ਵਿੱਚ ਜਿਉਂਦਾ ਰਹਿਣਾ।
ਔਰ ਆਤਮਾ ਮਰਦੀ ਨਹੀਂ, ਮਰਦਾ ਤਾਂ ਸਰੀਰ ਹੈ। ਹੁਣ ਜੇ ਆਪਾਂ ਮਰਨ ਤੋਂ ਬਾਅਦ ਵਾਲਾ ਫਲਸਫਾ ਦੇਖੀਏ ਵੀ ਆਦਮੀ ਕੁਛ ਦਿਨ ਤਾਂ ਸਿਵਿਆਂ 'ਚ ਘੁੰਮਦਾ ਰਹਿੰਦਾ ਹੈ, ਜਿਹੜਾ ਗਰੁੜ ਪੁਰਾਣ 'ਚ ਲਿਖਿਆ। ਯਾਨੀ ਇਹ ਉਸ ਕਿਸਮ ਦੇ ਉਦੋਂ ਦੇ ਵਿਚਾਰ ਹੈ, ਹਜ਼ਾਰਾਂ ਸਾਲ ਪਹਿਲਾਂ, ਮਨੁੱਖ ਜਦੋਂ ਡਿਵੈਲਪ ਨਹੀਂ ਹੋਇਆ ਸੀ। ਫਿਰ ਉਹਨੂੰ ਜਮਦੂਤ ਲੈ ਜਾਂਦੇ ਆ। ਫਿਰ ਰਾਹ 'ਚ ਇੱਕ ਵੈਤਰਨੀ ਨਦੀ ਆਉਂਦੀ ਹੈ, ਉਹ ਪਾਕ ਦੀ ਭਰੀ ਹੈ, ਉਹਦੇ ਵਿੱਚ ਦੀ ਬੰਦਾ ਟੱਪਦਾ ਹੈ। ਜਿਹੜੇ ਬਾਹਲੇ ਪਾਪੀ ਹੈ, ਉੱਥੇ ਹੀ ਡੁੱਬ ਜਾਂਦੇ ਆ। ਫਿਰ ਅੱਗੇ ਧਰਮਰਾਜ ਦੀ ਕਚਹਿਰੀ ਆਉਂਦੀ ਹੈ, ਉਹਦੇ ਵਿੱਚ ਚਿੱਤਰਗੁਪਤ ਕਲਰਕ ਹੈ। ਉਹ ਕਲਰਕ ਕੋਲੇ ਕੇਸ ਲੱਗਦਾ ਹੈ, ਉਹ ਤੁਹਾਡੇ ਕਰਮਾਂ ਦਾ ਫੈਸਲਾ ਕਰਦਾ ਹੈ। ਚੰਗੇ ਕੀਤੇ ਆ ਸੁਰਗ 'ਚ ਚਲਿਆ ਜਾਂਦਾ ਹੈ, ਮਾੜੇ ਕੀਤੇ ਨਰਕ 'ਚ ਚਲਿਆ ਜਾਂਦਾ ਹੈ। ਹੁਣ ਇਹਦੇ ਤੇ ਜੇ ਸਵਾਲ ਕਰਨਾ ਹੋਵੇ ਤਾਂ ਇੰਨੇ ਸਵਾਲ ਹੈ ਜਿਹੜੇ ਇੱਥੇ ਡਿਸਕਸ ਵੀ ਨਹੀਂ ਕੀਤੇ ਜਾ ਸਕਦੇ। ਔਰ ਆਤਮਾ ਨਾਸ਼ਵਾਨ ਸਰੀਰ ਹੈ, ਆਤਮਾ ਹੀ ਗੈਰ ਨਾਸ਼ਵਾਨ ਹੈ, ਇਹ ਨਾਸ਼ ਨਹੀਂ ਹੁੰਦੀ। ਸਰੀਰ ਇੱਥੇ ਮੱਚ ਗਿਆ ਤੇ ਫਿਰ ਨਰਕਾਂ 'ਚ ਜਿਹੜੇ ਤਸੀਹੇ ਹੈ, ਉਹ ਕਿਹਨੂੰ ਦਿੱਤੇ ਜਾਂਦੇ ਆ? ਕਿਉਂਕਿ ਤਸੀਹੇ ਤਾਂ ਸਰੀਰ ਨੂੰ ਹੀ ਆਉਣੇ ਆ ਨਾ, ਆਤਮਾ ਨੂੰ ਤਾਂ ਨਾ ਅੱਗ ਬਾਲ ਸਕਦੀ ਹੈ, ਨਾ ਉਹ ਪਾਣੀ 'ਚ ਡੁੱਬ ਸਕਦਾ ਹੈ, ਨਾ ਉਹਨੂੰ ਕੋਈ ਹੋਰ ਤਕਲੀਫ ਹੋ ਸਕਦੀ ਹੈ। ਇਹ ਗੱਲ ਜਿਹੜੀ ਹੈ, ਅੱਜ ਕੱਲ੍ਹ ਦੇ ਵਿਗਿਆਨਕ ਯੁੱਗ ਦੇ ਵਿੱਚ ਸਵਾਲ ਲੋਕਾਂ ਦੇ ਮਨਾਂ 'ਚ ਪੈਦਾ ਕਰਦੀ ਹੈ। ਇਹ ਲੰਮੀ ਕਹਾਣੀ ਹੈ, ਮੈਂ ਇੱਥੇ ਨਹੀਂ ਕਰਦਾ। ਪਰ ਦੂਜੇ ਪਾਸੇ ਇਸਲਾਮ ਦੇ ਵਿੱਚ, ਯਹੂਦੀ ਧਰਮ ਦੇ ਵਿੱਚ, ਈਸਾਈ ਮਤ ਦੇ ਵਿੱਚ ਉੱਥੇ ਕਹਾਣੀ ਹੋਰ ਹੈ। ਉੱਥੇ ਇਹ ਹੈ ਵੀ ਬੰਦਾ ਜਦੋਂ ਮਰ ਜਾਂਦਾ ਹੈ, ਉਹਨੂੰ ਕਬਰ ਦੇ ਵਿੱਚ ਦੱਬ ਦਿੰਦੇ ਹੈ ਤੇ ਜਿਹੜੀ ਰੂਹ ਹੈ, ਉਹ ਕਬਰ 'ਚ ਹੀ ਰਹਿੰਦੀ ਹੈ। ਉੱਥੇ ਯਾਨੀ 84 ਲੱਖ ਜੂਨਾਂ ਵਾਲੀ ਗੱਲ ਉਹਨਾਂ ਦੇ ਵਿੱਚ ਹੈ ਨਹੀਂ। ਉਹ ਕਹਿੰਦੇ ਆ ਇੱਕ ਰੋਜ਼ ਆਖਰਤ ਆਊਗਾ, ਜਿੱਦੇ ਧਰਤੀ ਅੱਲਾ ਨੇ ਖਤਮ ਕਰਨੀ ਹੈ, ਉਸ ਦਿਨ ਪੈਗੰਬਰ ਆਉਣਗੇ, ਓਨਾ ਚਿਰ ਸਾਰਾ ਕੁਝ ਸਟੈਂਡ ਐਂਡ ਸਟਿਲ ਰਹੂਗਾ, ਇਹ 'ਚ ਕੁਝ ਵੀ ਤਬਦੀਲੀ ਨਹੀਂ ਆਉਣੀ, ਰੂਹਾਂ ਕਬਰਾਂ 'ਚ ਰਹਿਣਗੀਆਂ।
ਔਰ ਉਦੋਂ ਉਹ ਆਉਣਗੇ ਤੇ ਉਦੋਂ ਉਹ ਰੂਹਾਂ ਨੂੰ ਖੜੀਆਂ ਕਰ ਲੈਣਗੇ, ਜਿਉਂਦੀਆਂ ਕਰ ਲੈਣਗੇ ਸ਼ਰੀਰਾਂ ਸਮੇਤ। ਉਦੋਂ ਫਿਰ ਫੈਸਲਾ ਹੋਊਗਾ ਵੀ ਸੁਰਗ 'ਚ ਜਾਣਾ ਹੈ ਕਿ ਨਰਕ 'ਚ ਜਾਣਾ। ਯਾਨੀ ਸੁਰਗ ਦੀ ਤੇ ਨਰਕ ਦੀ ਤਸਵੀਰ ਵੀ ਵੱਖੋ ਵੱਖਰੀ ਹੈ। ਹਿੰਦੂ ਮਤ ਦੇ ਵਿੱਚ ਹੋਰ ਹੈ, ਇਸਲਾਮੀ ਮਤਾਂ ਦੇ ਵਿੱਚ ਜਾਂ ਯਹੂਦੀਆਂ 'ਚ, ਈਸਾਈਆਂ 'ਚ ਹੋਰ ਹੈ। ਇਹ ਮੈਂ ਜਿਹੜੀ ਤੁਹਾਨੂੰ ਕਹਾਣੀ ਸੁਣਾਈ ਹੈ ਦੋ, ਇਹ ਇਸ ਕਰਕੇ ਸੁਣਾਈ ਹੈ ਵੀ ਜਿਹੜਾ ਇਹ ਸਵਾਲ ਹੈ ਨਾ, ਹਮੇਸ਼ਾ ਹੀ ਮਨੁੱਖ ਦੇ ਮਨ 'ਚ ਬਣਿਆ ਰਿਹਾ ਹੈ ਔਰ ਉਹ ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ ਹੈ, ਉਹ ਨਵੇਂ ਤੋਂ ਨਵੇਂ ਵਿਚਾਰ ਲੈ ਕੇ ਆਉਂਦਾ ਰਹਿੰਦਾ ਹੈ। ਕਿਸੇ ਵੇਲੇ ਸ੍ਰਿਸ਼ਟੀ ਨੂੰ ਮਾਇਆ ਸਮਝਿਆ ਜਾਂਦਾ ਸੀ। ਮਾਇਆ ਦਾ ਮਤਲਬ ਇੱਥੇ ਪੈਸੇ ਤੋਂ ਨਹੀਂ ਹੈ। ਸ਼ੰਕਰਾਚਾਰੀਆ ਜਿਹੜਾ ਮਾਇਆ ਦਾ ਸਿਧਾਂਤ ਲੈ ਕੇ ਆਇਆ, ਉਹਨੇ ਕਿਹਾ ਵੀ ਜੋ ਕੁਝ ਦਿਸਦਾ ਹੈ ਇਹ ਤਾਂ ਸਾਰਾ ਝੂਠ ਹੈ, ਆ ਜੋ ਤੁਹਾਡੇ ਰਿਸ਼ਤੇ ਨਾਤੇ ਆ ਵੀ ਝੂਠ ਹੈ, ਚੰਦ ਤਾਰੇ ਸੂਰਜ ਸਭ ਝੂਠ ਹੈ, ਤੇ ਸੱਚ ਕੀ ਹੈ? ਬ੍ਰਹਮ। ਉਹਦੀ ਵੱਖ-ਵੱਖ ਵਿਆਖਿਆ। ਸੋ ਹੁਣ ਜੇ ਆਪਾਂ ਇਹ ਨਿਰਣਾ ਕਰੀਏ, ਜਿਹੜੇ ਨਿਰਣੇ ਕੀਤੇ ਬੰਦੇ ਨੇ ਕੀਤੇ ਹੈ, ਤੇ ਜੇ ਸ੍ਰਿਸ਼ਟੀ ਝੂਠ ਹੈ ਤੇ ਬੰਦਾ ਵੀ ਝੂਠ ਹੈ, ਤੇ ਝੂਠ ਸੱਚ ਦਾ ਨਿਰਣਾ ਕਿਵੇਂ ਕਰ ਸਕਦਾ? ਸੋ ਅਖੀਰ ਦੇ ਉੱਤੇ ਮੈਂ ਗੱਲ ਕਰੂੰਗਾ ਵੀ ਸੰਸਾਰ ਸੱਚ ਹੈ। ਸਾਡੀਆਂ ਗਿਆਨ ਇੰਦਰੀਆਂ ਰਾਹੀਂ ਸਾਡਾ ਇਹਨੂੰ ਮਹਿਸੂਸ ਕਰ ਸਕਦੇ ਹਾਂ, ਛੋਹ ਸਕਦੇ ਹਾਂ, ਦੇਖ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਹਾਂ। ਇਸ ਨੂੰ ਸੱਚ ਮੰਨ ਕੇ ਹੀ ਨਿਰਣੇ ਕੀਤੇ ਜਾ ਸਕਦੇ। ਸੋ ਇਸ ਕਰਕੇ ਜਿੱਥੋਂ ਤੱਕ ਆਤਮਾ ਦਾ ਸਵਾਲ ਹੈ, ਇਹਦੇ ਵਿੱਚ ਸਾਨੂੰ ਬੜਾ ਕੁਝ ਦੱਸਿਆ ਰਿਹਾ। ਜਿਉਂ-ਜਿਉਂ ਦਿਮਾਗ ਬੰਦੇ ਦਾ ਵਿਕਾਸ ਕਰਦਾ ਹੈ, ਤਿਉਂ-ਤਿਉਂ ਸਵਾਲ ਖੜੇ ਕਰਦਾ, ਤਾਂ ਨਵੇਂ ਜਵਾਬ ਲੱਭਦਾ। ਇਸੇ ਤਰ੍ਹਾਂ ਹੀ ਪਾਪ ਪੁੰਨ ਹੈ। ਇਸੇ ਤਰ੍ਹਾਂ ਹੀ ਜਿੰਨੇ ਵੀ ਸੰਕਲਪ ਸਮਾਜ ਦੇ ਵਿੱਚ ਹੈਗੇ ਨਾ, ਉਹਨਾਂ ਦੀ ਵਿਆਖਿਆ ਮਨੁੱਖ ਆਪਣੇ ਢੰਗ ਨਾਲ ਕਰਦਾ ਹੈ, ਅੱਡ-ਅੱਡ ਵਿਚਾਰਧਾਰਾਵਾਂ ਆਪਣੇ ਆਪਣੇ ਢੰਗ ਨਾਲ ਕਰਦੀਆਂ। ਹੁਣ ਜੈਨ ਮਤ ਹੈ, ਉਹ ਕਹਿੰਦਾ ਵੀ ਬੰਦੇ ਨੇ ਜੀਵ ਹੱਤਿਆ ਨਹੀਂ ਕਰਨੀ, ਜੀਵ ਹੱਤਿਆ ਪਰਮੋ ਧਰਮ, ਵੀ ਸਭ ਤੋਂ ਉੱਚਾ ਧਰਮ ਹੈ ਕਿ ਅਹਿੰਸਾ, ਕਿਸੇ ਨੂੰ ਨਾ ਮਾਰਨਾ, ਕਿਸੇ ਨੂੰ ਦੁੱਖ ਨਾ ਦੇਣਾ। ਔਰ ਇਹਦਾ ਵਿਚਾਰ ਵੀ ਲੈ ਕੇ ਆਉਣਾ ਮਾੜਾ ਹੈ, ਹਿੰਸਾ ਦਾ ਵਿਚਾਰ ਲੈ ਕੇ ਆਉਣਾ ਵੀ ਮਾੜਾ ਹੈ। ਪਰ ਦੂਜੇ ਪਾਸੇ ਧਰਮ ਦੂਸਰੇ ਉਹ ਕਹਿੰਦੇ ਵੀ ਬਲੀ ਦੇ ਕੇ ਰੱਬ ਨੂੰ ਖੁਸ਼ ਕੀਤਾ ਜਾ ਸਕਦਾ ਹੈ।
ਹੁਣ ਮੁਸਲਮਾਨ ਧਰਮ ਵਾਲੇ ਬਕਰੀਦ ਵਾਲੇ ਦਿਨ ਲੱਖਾਂ ਦੀ ਗਿਣਤੀ 'ਚ ਜਾਨਵਰ ਮਾਰਦੇ ਆ। ਹਿੰਦੂ ਮਤ ਦੇ ਵਿੱਚ ਵੀ ਦੇਵਤਿਆਂ ਦੇ ਸਾਹਮਣੇ ਬਲੀਆਂ ਦਿੱਤੀਆਂ ਜਾਂਦੀਆਂ, ਹਜ਼ਾਰਾਂ ਪਸ਼ੂ ਮਾਰੇ ਜਾਂਦੇ ਆ। ਉਹ ਕਹਿੰਦੇ ਆ ਵੀ ਐਂ ਮਾਰਨ ਨਾਲ ਇਹ ਉੱਪਰਲੇ ਦੇਵਤੇ ਨੂੰ ਜਾਂ ਕਿਸੇ ਨੂੰ ਪ੍ਰਾਪਤ ਹੋ ਜਾਂਦਾ ਤੇ ਉਹ ਖੁਸ਼ ਹੁੰਦਾ, ਇਸ ਕਰਕੇ ਉਹਨੂੰ ਖੁਸ਼ ਕਰਨਾ ਸਾਡੀ ਡਿਊਟੀ ਹੈ। ਇੱਕ ਕਹਿ ਰਿਹਾ ਵੀ ਜੀਵ ਹੱਤਿਆ ਬਾਰੇ ਸੋਚਣਾ ਵੀ ਮਾੜਾ ਹੈ। ਇਹਨਾਂ ਦੀ ਆਪਸ ਵਿੱਚ ਦੀ ਬਹਿਸ ਚੱਲੀ। ਇਹ ਗੱਲਾਂ ਮੈਂ ਕਿਉਂ ਕਰਦਾ ਹਾਂ? ਕਿਉਂਕਿ ਇਹ ਸਾਡੇ ਜੀਵਨ ਦੇ ਵਿੱਚ ਮੌਤ ਵਾਲਾ ਸੰਕਲਪ ਇਹਦੇ ਨਾਲ ਜੁੜੀਆਂ ਵੀ ਹੈ। ਉਹ ਕਹਿੰਦੇ ਵੀ ਜਦੋਂ ਤੁਸੀਂ ਸਾਹ ਲੈਂਦੇ ਹੋ, ਜੀਵ ਹੱਤਿਆ ਤਾਂ ਉਦੋਂ ਵੀ ਹੁੰਦੀ ਹੈ ਜਿਹੜੇ ਮਾਰਦੇ ਸੀ, ਕਿਉਂਕਿ ਪੰਡਤਾਂ ਦੇ ਵਿੱਚ ਵੀ ਉਹ ਰਾਜਸੂ ਯੱਗ ਕਰਦੇ ਸੀ, ਲੱਖਾਂ ਪਸ਼ੂਆਂ ਦੀ ਬਲੀ ਦਿੰਦੇ ਸੀ। ਰਾਜਸੂ ਯੱਗ ਹੁੰਦੇ ਸੀ, ਰਿਗਮੇਧ ਯੱਗ, ਰੱਜ ਹੁੰਦਾ ਬੱਕਰਾ, ਗਊਮੇਧ ਯੱਗ, ਅਸ਼ਵਮੇਧ ਯੱਗ, ਅਸ਼ਵ ਹੁੰਦਾ ਘੋੜਾ, ਨਰਮੇਧ ਯੱਗ, ਔਰ ਹਜ਼ਾਰਾਂ ਬਲੀਆਂ ਦੇ ਕੇ ਉਹ ਦੇਵਤਿਆਂ ਨੂੰ ਖੁਸ਼ ਕਰਦੇ ਸੀ। ਉਹ ਕਹਿੰਦੇ ਵੀ ਜੀਵ ਹੱਤਿਆ ਜੇ ਤੁਸੀਂ ਸਵਾਲ ਹੀ ਨਹੀਂ ਪੈਦਾ ਤਾਂ ਤੁਸੀਂ ਨਾ ਕਰੋ, ਜਦੋਂ ਤੁਸੀਂ ਸਾਹ ਲੈਂਦੇ ਹੋ ਤੁਹਾਡੀ ਜੀਵ ਹੱਤਿਆ ਹੁੰਦੀ ਹੈ। ਉਹਨਾਂ ਨੇ ਮੂੰਹ ਤੇ ਪੱਟੀ ਬੰਨ੍ਹ ਲਈ। ਫਿਰ ਉਹ ਕਹਿੰਦੇ ਵੀ ਜਦੋਂ ਤੁਸੀਂ ਤੁਰਦੇ ਹੋ ਉਦੋਂ ਵੀ ਜੀਵ ਹੱਤਿਆ ਹੁੰਦੀ ਹੈ। ਉਹਨਾਂ ਨੇ ਪੈਰਾਂ 'ਚ ਜੁੱਤੀ ਲਾਹਤੀ। ਉਹ ਉਹਨਾਂ ਨੂੰ ਕਹਿੰਦੇ ਵੀ ਜਦੋਂ ਤੁਸੀਂ ਨੰਗੇ ਪੈਰੀਂ ਤੁਰਦੇ ਹੋ ਜੀਵ ਹੱਤਿਆ ਤਾਂ ਫਿਰ ਵੀ ਹੁੰਦੀ ਹੈ। ਉਹਨਾਂ ਨੇ ਫਿਰ ਹੱਥ 'ਚ ਝਾੜੂ ਫੜ ਲਿਆ ਵੀ ਹੱਥ 'ਚ ਝਾੜੂ ਮਾਰਦੇ ਜਾਂਦੇ ਆ, ਫਿਰ ਉਹ ਤੁਰਦੇ। ਤੁਸੀਂ ਚਿੱਟੇ ਕੱਪੜਿਆਂ ਵਾਲੇ ਜੈਨੀ ਦੇਖੇ ਹੋਣੇ। ਉਹ ਕਹਿੰਦੇ ਜਦੋਂ ਤੁਸੀਂ ਨਹਾਉਂਦੇ ਹੋ ਉਦੋਂ ਵੀ ਜੀਵ ਹੱਤਿਆ ਹੁੰਦੀ ਹੈ। ਉਹਨਾਂ ਨੇ ਨਹਾਉਣਾ ਹੀ ਛੱਡਤਾ। ਫਿਰ ਉਹ ਕਹਿੰਦੇ ਤੁਸੀਂ ਦੰਦ ਸਾਫ਼ ਕਰਦੇ ਹੋ ਫਿਰ ਵੀ ਜੀਵ ਹੱਤਿਆ ਹੁੰਦੀ ਹੈ। ਉਹਨਾਂ ਨੇ ਦਾਤਣ ਕਰਨੀ ਛੱਡਤੀ। ਫਿਰ ਉਹ ਕਹਿੰਦੇ ਜਦੋਂ ਸਿਰ ਖੁਰਕਦੇ ਹੋ ਜੀਵ ਹੱਤਿਆ ਫਿਰ ਵੀ ਹੁੰਦੀ ਹੈ। ਉਹਨਾਂ ਨੇ ਕੱਲਾ ਕੱਲਾ ਵਾਲ ਹੀ ਪੱਟਤਾ, ਯਾਨੀ ਗੱਲ ਸਿਰੇ ਨਹੀਂ ਲੱਗੀ। ਸੋ ਇਸ ਕਰਕੇ ਵੱਖੋ ਵੱਖ ਫਲਸਫੇ, ਵੱਖੋ ਵੱਖ ਵਿਚਾਰ ਜਿਹੜੇ ਇੱਕ ਦੂਜੇ ਨਾਲ ਟਕਰਾਉਂਦੇ ਐ, ਉਹਨਾਂ ਕਰਕੇ ਅਸੀਂ ਇੱਕ ਦੂਜੇ ਦੇ ਦੁਸ਼ਮਣ ਵੀ ਬਣ ਜਾਂਦੇ ਆ। ਵੀ ਇਹ ਇਸਲਾਮ ਨੂੰ ਮੰਨਦਾ ਮੁਸਲਮਾਨ ਹੈ, ਮੈਂ ਹਿੰਦੂ ਹਾਂ, ਇਸ ਕਰਕੇ ਇਹ ਗਲਤ ਹੈ, ਮੈਂ ਠੀਕ ਹਾਂ। ਤੇ 10 ਲੱਖ ਬੰਦਾ ਅਸੀਂ ਬੰਦਿਆਂ ਨੇ 1947 ਚ ਪੰਜਾਬੀਆਂ ਨੇ ਮਰਵਾਇਆ। ਬੇਕਸੂਰ ਔਰਤਾਂ ਹਲੇ ਵੀ ਤੁਹਾਡੇ ਪਿੰਡਾਂ 'ਚ ਹੋਣਗੀਆਂ ਮੁਸਲਮਾਨਾਂ ਦੀਆਂ, ਸਾਡੀਆਂ ਹਿੰਦੂ ਸਿੱਖਾਂ ਦੀਆਂ ਉੱਧਰ।
ਦੁਨੀਆ ਦੀਆਂ 85% ਲੜਾਈਆਂ ਇਸੇ ਕਰਕੇ ਹੋਈਆਂ ਵੀ ਤੂੰ ਦੂਜੇ ਧਰਮ ਦਾ ਤੇ ਮੈਂ ਦੂਜੇ ਧਰਮ ਦਾ। ਔਰ ਸਾਡੇ ਸਨਾਤਨ ਮਤ ਦੇ ਵਿੱਚ ਜਾਤ ਪਾਤ ਵੀ ਰਹੀ ਹੈ। ਇਹ ਸ਼ੂਦਰ ਹੈ, ਇਸ ਕਰਕੇ ਇਹ ਧਾਰਮਿਕ ਸਥਾਨ 'ਚ ਨਹੀਂ ਜਾ ਸਕਦਾ। ਇਹ ਸ਼ੂਦਰ ਹੈ, ਪਬਲਿਕ ਥਾਂ ਤੋਂ ਪਾਣੀ ਨਹੀਂ ਪੀ ਸਕਦਾ। ਇਹ ਸ਼ੂਦਰ ਹੈ, ਕੰਮ ਨਹੀਂ ਕਰ ਸਕਦਾ। ਇਹਦੀ ਡਿਊਟੀ ਸੇਵਾ ਕਰਨੀ ਹੈ। ਸਮਾਜ ਆਪਸ ਵਿੱਚ ਹੀ ਲੜੀ ਗਿਆ ਤੇ ਗੁਰੂ ਨਾਨਕ ਸਾਹਿਬ ਨੇ ਇਸ ਗੱਲ ਨੂੰ ਰੱਦ ਕੀਤਾ ਵਿਚਾਰ ਦੇ ਆਧਾਰ ਤੇ। ਉਹ ਕਹਿੰਦੇ ਇਹ ਗੱਲ ਗਲਤ ਹੈ। ਉਹ ਕਹਿੰਦੇ ਜਿਹੜਾ ਬ੍ਰਾਹਮਣ ਹੈ ਮੂੰਹ ਚੋਂ ਪੈਦਾ ਹੋਇਆ, ਖੱਤਰੀ ਬਾਹਾਂ ਚੋਂ ਪੈਦਾ ਹੋਇਆ, ਪੇਟ ਚੋਂ ਵੈਸ਼ ਪੈਦਾ ਹੋਇਆ, ਸ਼ੂਦਰ ਪੈਰਾਂ ਚੋਂ ਪੈਦਾ ਹੋਇਆ। ਇਸ ਕਰਕੇ ਸ਼ੂਦਰ ਕਦੇ ਵੀ ਮੂਰਖ ਤੋਂ ਮੂਰਖ ਬ੍ਰਾਹਮਣ ਦਾ ਮੁਕਾਬਲਾ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਵਿਦਵਾਨ ਬਣ ਜਾਏ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਫਿਰ ਉਦੋਂ ਕਿਹਾ 500 ਸਾਲ ਪਹਿਲਾਂ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਕਹਿੰਦੇ ਗੱਲ ਗਲਤ ਹੈ। ਸਾਰੇ ਬੰਦੇ ਐਨਰਜੀ ਚੋਂ ਪੈਦਾ ਹੋਏ ਐ ਤੇ ਚੰਗਾ ਮੰਦਾ ਕਿਹੜਾ ਹੋ ਗਿਆ? ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨਬੋ। ਉਹਨਾਂ ਨੇ ਪੁਰਾਣੇ ਵਿਚਾਰ ਨੂੰ ਰੱਦ ਕੀਤਾ ਕਿ ਉਹ ਗੱਲ ਗਲਤ ਹੈ ਤੇ ਆਹ ਗੱਲ ਠੀਕ ਹੈ। ਪਰ ਸਿੱਖ ਮਤ ਵੀ 500 ਸਾਲ ਪੁਰਾਣਾ ਹੋ ਗਿਆ, ਕੀ ਜਾਤ ਪਾਤ ਖਤਮ ਹੋ ਗਈ? ਆ ਜਿੰਨੇ ਆਪਾਂ ਬੈਠੇ ਆ, ਕੀ ਆਪਾਂ ਰੋਟੀ ਬੇਟੀ ਦੀ ਸਾਂਝ ਆਪਣੀ ਹੈਗੀ? ਇਹ ਸੋਚਣ ਵਾਲੀਆਂ ਗੱਲਾਂ ਹੈ, ਇਹੋ ਜਿਹੇ ਵੇਲੇ ਸੋਚਣੀਆਂ ਚਾਹੀਦੀਆਂ। ਛੀਂਬੇ ਸਿੱਖ, ਨਾਈ ਸਿੱਖ, ਚਮਿਆਰ ਸਿੱਖ, ਮਜ਼੍ਹਬੀ ਸਿੱਖ, ਜੱਟ ਸਿੱਖ, ਕਿੰਨੇ ਖੱਤਰੀ ਸਿੱਖ, ਕਿੰਨੇ ਕਿਸਮ ਦੇ ਸਿੱਖ ਹੈ ਤੇ ਉਹ ਆਪਸ ਵਿੱਚ ਦੀ ਰੋਟੀ ਬੇਟੀ ਦੀ ਸਾਂਝ ਹੈ ਨਹੀਂ। ਗੁਰੂ ਸਾਹਿਬ ਦਾ ਵਿਚਾਰ ਹੈ ਜਿਹੜਾ, ਉਹ ਕਹਿੰਦਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਜਿਹਦਾ ਮਤਲਬ ਕੀ ਹੈ ਵੀ ਵਿਚਾਰ ਤੇ ਵਿਹਾਰ ਦਾ ਐਡਾ ਵੱਡਾ ਪਾਟਾ ਹੈ। ਜੋ ਵਿਚਾਰ ਗੁਰੂਆਂ ਨੇ 500 ਸਾਲ ਪਹਿਲਾਂ ਦਿੱਤੇ ਸੀ, ਅਸੀਂ ਅੱਜ ਵੀ ਉਹਨਾਂ ਨੂੰ ਅਮਲ 'ਚ ਨਹੀਂ ਲਿਆ ਸਕੇ। ਜਿਹਦਾ ਮਤਲਬ ਹੈ ਵੀ ਅਮਲ ਦੇ ਵਿੱਚ ਲਿਆਉਣਾ ਨੇ ਜਦੋਂ ਗੱਲ ਨੂੰ, ਉਹ ਬੜਾ ਔਖਾ ਹੁੰਦਾ ਹੈ। ਉਹਨੂੰ ਕਹਿੰਦੇ ਆ ਵਿਹਾਰ। ਅਸੀਂ ਵਿਹਾਰ ਨਹੀਂ ਬਣਾ ਸਕੇ। ਵਿਹਾਰ ਸਾਡਾ ਕਿਹੜਾ ਚੱਲ ਰਿਹਾ? ਜਿਹੜਾ ਹਜ਼ਾਰਾਂ ਸਾਲ ਪਹਿਲਾਂ ਦੇ ਵਿਚਾਰਾਂ ਤੇ ਹੈ ਤੇ ਜਿਹੜਾ ਗੁਰੂਆਂ ਨੇ ਰੱਦ ਕੀਤਾ। ਸੋ ਇਸੇ ਤਰ੍ਹਾਂ ਹੀ ਇਹ ਹਮੇਸ਼ਾ ਚੱਲਦਾ ਰਹਿਣਾ ਹੈ। ਜਦੋਂ ਤੋਂ ਵਿਗਿਆਨ ਆਇਆ ਹੈ, ਇਹਨੇ ਬਹੁਤ ਸਾਰੇ ਪ੍ਰਸ਼ਨ ਸ਼ੁਰੂ ਕੀਤੇ, ਖੜੇ ਕਰਤੇ, ਜਿਹੜੇ ਸਾਡੇ ਦਿਮਾਗ 'ਚ ਖੜੇ ਹੋ ਗਏ ਤੇ ਸਾਨੂੰ ਉਹ ਤੁਹਾਡੇ ਵਿੱਚ ਲਿਆਉਣੇ ਪੈ ਗਏ। ਮਰਨ ਬਾਰੇ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਜਿਹੜੀ ਗੱਲ ਹੈ, ਉਹਦੇ ਵਿੱਚ ਮੋਹ ਇੱਕ ਸ਼ਬਦ ਆਉਂਦਾ ਹੈ। ਮੋਹ ਆਹ ਹੀ ਹੈ ਵੀ ਜੋ ਜ਼ਿੰਦਗੀ ਇੱਥੇ ਵਾਪਰ ਰਿਹਾ ਹੈ ਸਮਾਜ ਦੇ ਵਿੱਚ, ਉਹਨੂੰ ਸੱਚ ਮੰਨਣਾ ਤੇ ਸਹਿਜ ਅਵਸਥਾ 'ਚ ਰਹਿਣਾ। ਨਾ ਤਾਂ ਸੁੱਖ ਦੇ ਵਿੱਚ ਬਾਹਲਾ ਸੁਖੀ ਹੋਣਾ ਤੇ ਨਾ ਹੀ ਦੁੱਖ ਦੇ ਵਿੱਚ ਬਾਹਲਾ ਦੁਖੀ ਹੋਣਾ, ਕਿਉਂਕਿ ਜ਼ਿੰਦਗੀ ਦੀ ਜਿਹੜੀ ਇਸ ਨੂੰ ਅਸਾਵਾਂ ਕਰ ਦਿੰਦਾ ਹੈ। ਤੇ ਇਹ ਉਹੀ ਡਰ ਜਿਹੜਾ ਮੌਤ ਬਾਰੇ ਹੈ, ਉਹਦੇ ਕਰਕੇ ਹੈ। ਤੇ ਉਸ ਤੋਂ ਬਾਅਦ ਸਿੱਖ ਇਤਿਹਾਸ ਦੇ ਵਿੱਚ ਵੀ ਸਾਨੂੰ ਸਪਸ਼ਟ ਮਿਲਦਾ ਹੈ, ਜੋ ਉਪਜੇ ਸੋ ਬਿਨਸ ਹੈ। ਇਹ ਇਹੀ ਕਹਿੰਦਾ ਵੀ ਜੋ ਪੈਦਾ ਹੋਇਆ ਉਹਨੇ ਮਰਨਾ ਹੈ, ਖਤਮ ਹੋਇਆ। ਪਰ ਇੱਕ ਗੱਲ ਜਿਹੜੀ ਇਹ ਹੋਈ ਹੈ, ਇਹ ਕਿਉਂ ਹੋਈ ਹੈ, ਇਹ ਦੱਸ ਗਏ ਰਾਜਪਾਲ ਜੀ। ਪਰ ਨਾਲ ਦੀ ਨਾਲ ਜਿਹੜਾ ਆਤਮਾ ਦਾ ਸੰਕਲਪ ਹੈ, ਆ ਜਾਓ ਉੱਠ ਕੇ, ਜਦੋਂ ਟਾਈਮ ਹੋਵੇ ਆ ਜਾਓ। ਅੱਜ ਹੁਣ ਜਿਹੜੀ ਆਤਮਾ ਦਾ ਸਵਾਲ ਹੈ, ਇਹਦੇ ਵਿੱਚ ਦੇਖ ਲਓ, ਅੱਗੇ ਕਹਿੰਦੇ ਸੀ ਵੀ ਜਦੋਂ ਬੰਦੇ ਚੋਂ ਆਤਮਾ ਨਿਕਲ ਗਈ ਉਹ ਮਿੱਟੀ ਹੈ, ਪਰ ਹੁਣ ਇਹ ਗੱਲ ਗਲਤ ਹੋ ਗਈ। ਸਾਰੇ ਅੱਖਾਂ ਹੈ, ਬੰਦਾ ਦੀ ਮੌਤ ਹੋ ਗਈ, ਅੱਖਾਂ ਕਿਸੇ ਦੇ ਅੰਦਰ ਜਿਉਂਦੀਆਂ। ਜਿੰਨਾ ਚਿਰ ਉਹ ਬੰਦਾ ਨਹੀਂ ਮਰਦਾ, ਅੱਖਾਂ ਜਿਉਂਦੀਆਂ ਰਹਿਣਗੀਆਂ। ਸੰਕਲਪ ਰੱਦ ਹੋ ਗਿਆ। ਅੰਗ ਹੈ, ਹੁਣ ਗੁਰਦੇ ਦੇਣ ਵਾਲਾ ਬੰਦਾ ਮਰ ਗਿਆ, ਪਰ ਗੁਰਦੇ ਜਿਹਦੇ ਅੰਦਰ ਲੱਗੇ ਹੋਏ ਆ, ਉਹ ਜਿਉਂਦਾ ਹੈ। ਸਾਡੇ ਪੁਲਿਸ ਵਾਲਾ ਸਾਥੀ ਸੀਗਾ ਰੋਪੜ ਕੋਲੋਂ, ਉਹਦੇ 32 ਅੰਗ ਲੱਗੇ ਹੋਏ ਆ। ਇਕੱਲੇ ਦਿਲ ਵਾਲਾ ਮਰਿਆ ਹੋਇਆ, 32 ਦੇ 32 ਅੰਗ ਜਿਉਂਦੇ ਆ। ਇਹ ਜਿਹੜੇ ਸਰੀਰ ਦਾਨ ਅਸੀਂ ਕਰਨ ਲੱਗੇ ਆ ਨਾ, ਇਹ ਇਸ ਸੰਕਲਪ ਨੂੰ ਤੋੜਨ ਦੀ ਖਾਤਰ ਕਰਨ ਲੱਗੇ ਆ ਵੀ ਸਰੀਰ ਮਿੱਟੀ ਨਹੀਂ ਹੁੰਦਾ, ਸਰੀਰ ਵੀ ਕੰਮ ਆ ਜਾਂਦਾ। ਇਹ ਡਾਕਟਰ ਜੇ ਤੁਹਾਡੇ ਕੋਲੇ ਆਉਂਦੇ ਆ, ਜੇ ਉਹਨਾਂ ਕੋਲੇ ਸਰੀਰ ਨਾ ਜਾਂਦੇ ਤਾਂ ਇਹ ਤੁਹਾਡੇ ਤੇ ਤਜਰਬੇ ਕਰਦੇ ਤੇ ਤੁਹਾਡੇ ਜੇ ਕਿੰਨੇ ਹੀ ਮਰ ਜਾਂਦੇ। ਜੋ ਗਲਤ ਤਜਰਬਾ ਕਰਦੇ ਉਹ, ਅਸੀਂ ਮਰ ਜਾਣਾ ਹੁੰਦਾ ਹੈ। ਇਹ ਸਰੀਰ ਦਾਨ ਇਸ ਕਰਕੇ ਕਰਦੇ ਆ ਵੀ ਤਾਂ ਕਿ ਡਾਕਟਰ ਮਰੇ ਹੋਏ ਸਰੀਰ ਤੇ ਤਜਰਬੇ ਕਰ ਕਰਕੇ ਜਿਉਂਦੇ ਬੰਦਿਆਂ ਨੂੰ ਬਚਾ ਸਕਣ। ਗੁਰਦੇ ਬਦਲਣ ਲੱਗ ਗਏ, ਅੰਗ ਬਦਲਣ ਲੱਗ ਗਏ, ਫੇਫੜੇ ਬਦਲਣ ਲੱਗ ਗਏ, ਚਮੜੀ ਬਦਲਣ ਲੱਗ ਗਈ, ਔਰ ਮਰੇ ਹੋਏ ਬੰਦਿਆਂ ਦੇ ਅੰਗ ਵੀ ਹੁਣ ਲਾਏ ਜਾ ਸਕਦੇ ਆ। ਇਹ ਸਾਰਾ ਕੁਝ ਆ ਗਿਆ। ਸੋ ਸਾਡਾ ਕਹਿਣ ਤੋਂ ਮਤਲਬ ਇਹ ਹੈ, ਮਾਸਟਰ ਜੀ ਆ ਗਏ, ਕਿਉਂਕਿ ਕਥਾ ਵਿਚਾਰ ਇਹ ਐਡੀ ਲੰਮੀ ਹੈ, ਵਿਚਾਰਾਂ ਦੀ ਵਿਚਾਰ ਕਰਨ ਲੱਗ ਜਾਈਏ ਤਾਂ ਇਹ ਬੜੇ ਕਿਸਮ ਦੇ ਹੈ, ਪਰ ਸਾਡੇ ਸਾਹਮਣੇ ਸਥੂਲ ਇਹ ਹੈ ਵੀ ਜੋ ਵੀ ਗਲਤ ਘਟਨਾਵਾਂ ਵਾਪਰ ਰਹੀਆਂ, ਅਸੀਂ ਇਹਨਾਂ ਦੇ ਕਾਰਨਾਂ ਨੂੰ ਸਮਝਣਾ। ਜੇ ਸਾਨੂੰ ਨੁਕਸਾਨ ਪਹੁੰਚ ਰਿਹਾ ਸਮਾਜ ਦੇ ਵਿੱਚ ਬਦਲਦੇ ਵਰਤ ਰਹੇ ਵਰਤਾਰਿਆਂ ਤੋਂ, ਉਹਦਾ ਕਾਰਨ ਉਹ ਸਮਾਜ ਦੇ ਵਿੱਚ ਹੈ, ਤੇ ਉਸ ਤਰ੍ਹਾਂ ਮੰਨ ਕੇ ਵੀ ਜਿਵੇਂ ਹੋ ਰਿਹਾ ਠੀਕ ਹੈ, ਇਹ ਗੱਲ ਹੱਲ ਨਹੀਂ ਹੋਣੀ। ਅੱਜ ਕਰ ਲਿਓ, 10 ਸਾਲ ਨੂੰ ਹੋਰ ਕਰ ਲਿਓ, 20 ਸਾਲਾਂ ਨੂੰ ਕਰ ਲਿਓ, ਇਹ ਗਲਤ ਸਮਾਜਿਕ ਢਾਂਚਾ ਸਾਨੂੰ ਠੀਕ ਕਰਨਾ ਹੀ ਪੈਣਾ, ਅਸੀਂ ਕਰਨਾ। ਤੇ ਜਿਹੜਾ ਪਹਿਲਾਂ ਗਲਤ ਸੀ ਉਹ ਠੀਕ ਕੀਤਾ, ਉਹ ਵੀ ਉਹਨਾਂ ਫਿਲਾਸਫਰਾਂ ਦੇ, ਵਿਚਾਰਵਾਨਾਂ ਦੇ ਵਿਚਾਰਾਂ ਦੇ ਮਗਰ ਲੱਗ ਕੇ ਵਿਹਾਰ ਦੇ ਵਿੱਚ ਅਸੀਂ ਉਹ ਲਿਆਂਦੇ ਆ ਤੇ ਫਿਰ ਉਹ ਬਦਲਿਆ। ਸਾਡੇ ਪੰਜਾਬ ਦਾ ਜਿਹੜਾ ਹਾਲ ਹੈ ਉਹ ਤੁਸੀਂ ਉੜੀਸਾ ਦੇ ਮੁਕਾਬਲੇ ਬਹੁਤ ਵਧੀਆ ਹੈ, ਮੱਧ ਪ੍ਰਦੇਸ਼ ਦੇ ਮੁਕਾਬਲੇ ਬਹੁਤ ਵਧੀਆ ਹੈ, ਝਾਰਖੰਡ ਦੇ ਮੁਕਾਬਲੇ ਬਹੁਤ ਵਧੀਆ ਹੈ, ਤੇ ਉਹ ਉਹਨਾਂ ਰਹਿਬਰਾਂ ਕਰਕੇ ਹੈ ਜਿਨ੍ਹਾਂ ਦੀ ਤਾਬਿਆ 'ਚ ਤੁਸੀਂ ਬੈਠੇ ਹੋ, ਜਾਂ ਹੋਰ ਫਿਲਾਸਫਰਾਂ ਦੀ ਕਰਕੇ ਹੈ, ਵਿਗਿਆਨੀਆਂ ਦੇ ਕਰਕੇ ਹੈ। ਬਹੁਤ ਸਾਰੇ ਝੂਠ ਵਿਗਿਆਨੀਆਂ ਨੇ ਮਤਲਬ ਨੰਗੇ ਕਰਤੇ। ਤੇ ਇਸ ਪਰਿਵਾਰ ਦੀ ਇਹ ਖਾਸ ਗੱਲ ਹੈ ਜਿਹਦੇ ਕਰਕੇ ਸਾਡਾ ਇੱਥੇ ਬੋਲਣ ਦਾ ਮਤਲਬ ਬਣਿਆ ਕਿ ਇਹਨਾਂ ਨੇ ਉਹਨਾਂ ਵਿਚਾਰਾਂ ਨੂੰ ਲੈ ਕੇ, ਬੇਸ਼ੱਕ ਲੋਕ ਵਿਰੋਧ ਵੀ ਕਰਦੇ ਆ, ਉਹਨਾਂ ਪਰਿਵਾਰਾਂ ਨੂੰ ਲੈ ਕੇ ਚੱਲੇ ਆ, ਉਹਨਾਂ ਵਿਚਾਰਾਂ ਨੂੰ ਲੈ ਕੇ ਚੱਲੇ ਆ ਜਿਹੜੇ ਸਮਾਜ ਦੀ ਭਲਾਈ ਦੇ ਖਾਤਰ ਅੰਧ ਵਿਸ਼ਵਾਸ, ਵਹਿਮਾਂ ਭਰਮਾਂ ਚੋਂ, ਪਖੰਡਾਂ ਚੋਂ, ਐਵੇਂ ਕਰਮਕਾਂਡਾਂ ਚੋਂ ਕੱਢਣ ਦੀ ਖਾਤਰ ਜਿਹੜੀ ਲੜਾਈ ਹੈ, ਭੂਤਾਂ ਪ੍ਰੇਤਾਂ ਦੇ ਡਰ ਖਤਮ ਕਰਨ ਦੀ ਖਾਤਰ, ਜਿੰਨਾਂ ਚੁੜੇਲਾਂ ਦੇ ਡਰ ਸਾਡੇ ਚੋਂ ਨਿਕਲੇ, ਬੰਦਾ ਡਰਿਆ ਹੋਇਆ ਹੀ ਜਿਹੜਾ ਹੈ ਨਾ ਉਹ ਝੂਠ ਨੂੰ ਮੰਨਦਾ ਹੈ। ਤੇ ਜੇ ਡਰ ਦਿਮਾਗ ਚੋਂ ਨਿਕਲ ਜੇ ਤੇ ਬੰਦੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਆਪੇ ਹੀ ਹੱਲ ਹੋ ਜਾਣਗੀਆਂ। ਇਸ ਕਰਕੇ ਨਿਡਰ ਤੇ ਦਲੇਰ ਬਣਾਉਣਾ ਜਦ ਓਨਾ ਚਿਰ ਨਹੀਂ ਬਣ ਸਕਦੇ ਜਿੰਨਾ ਚਿਰ ਅਸੀਂ ਸੱਚਾਈ ਨੂੰ ਨਹੀਂ ਸਮਝ ਸਕਦੇ। ਸੋ ਇਸ ਕਰਕੇ ਸੱਚ ਜਿਹੜਾ ਉਹ ਕਦੇ ਪੂਰਾ ਨਹੀਂ ਹੁੰਦਾ, ਹਮੇਸ਼ਾ ਰਿਲੇਟਿਵ ਹੁੰਦਾ ਹੈ, ਐਬਸੋਲੂਟ ਸੱਚਾਈ ਕਦੇ ਨਹੀਂ ਹੁੰਦੀ, ਕਿਉਂਕਿ ਹਰ ਸਮੇਂ ਦਾ ਸੱਚ ਵੱਖੋ ਵੱਖਰਾ ਹੁੰਦਾ ਹੈ। ਤੇ ਜਿਹੜੇ ਸਮਾਜ ਦੇ ਵਿੱਚ ਫਿਲਾਸਫਰ ਪੈਦਾ ਹੋਏ ਹੈ, ਚੰਗੇ ਬੰਦੇ ਪੈਦਾ ਹੋਏ ਹੈ, ਜਿਹੜੇ ਸਮਾਜ ਨੂੰ ਬਦਲਣਾ ਚਾਹੁੰਦੇ ਸੀ, ਉਹਨਾਂ ਨੇ ਵਿਚਾਰ ਬਦਲੇ, ਵਿਚਾਰ ਬਦਲਣ ਕਰਕੇ ਉਹਨਾਂ ਨੂੰ ਕੁਰਬਾਨੀਆਂ ਸਹਿਣੀਆਂ ਪਈਆਂ। ਈਸਾ ਵੀ ਸੂਲੀ ਚੜ੍ਹਿਆ ਹੈ, ਸਰਮਦ ਵਰਗੇ, ਸ਼ਮਸ ਤਬਰੇਜ਼ ਵਰਗੇ, ਉਹਨਾਂ ਦੀਆਂ ਖੱਲਾਂ ਲਾਹਤੀਆਂ ਪੁੱਠੀਆਂ ਕਰ ਕਰਕੇ, ਗਲੀਲੀਓ ਵਰਗਿਆਂ ਨੂੰ ਕੈਦ ਰੱਖਿਆ, ਬਰੂਨੋ ਨੂੰ ਅੱਗ ਹੀ ਲਾਤੀ। ਉਹਨੇ ਇਉਂ ਕਿਹਾ ਸੀ ਵੀ ਧਰਤੀ ਜਿਹੜੀ ਹੈ ਇਹ ਸੂਰਜ ਦੁਆਲੇ ਘੁੰਮਦੀ ਹੈ, ਨਾ ਕਿ ਖੜੀ ਹੈ, ਇੰਨੀ ਗੱਲ ਪਿੱਛੇ। ਤੇ ਹੁਣ ਦੁਨੀਆ ਦੇ ਵਿੱਚ ਸੱਚ ਹੋ ਗਿਆ। ਔਰ 150 ਸਾਲ ਬਾਅਦ ਉਹ ਜਿਹੜਾ ਗਲੀਲੀਓ ਦਾ ਸਰੀਰ ਸੀ ਨਾ, ਉੱਥੋਂ ਦੱਬਿਆ ਹੋਇਆ ਕੱਢ ਕੇ, ਜਿਹੜਾ ਚੋਰ ਉਚੱਕਿਆਂ 'ਚ ਦੱਬਿਆ ਸੀ, ਉੱਚੇ ਬੰਦਿਆਂ 'ਚ ਦੱਬਿਆ ਗਿਆ। ਤੇ 1986 96 'ਚ ਸ਼ਾਇਦ ਪੋਪ ਨੇ, ਈਸਾਈ ਮੱਤ ਦਾ ਜਿਹੜਾ ਮੁਖੀ ਆ, ਉਹਨੇ ਮਾਫੀ ਮੰਗ ਲਈ ਵੀ ਜਿਹੜੀ ਗੱਲ ਗਲੀਲੀਓ ਕਹਿੰਦਾ ਸੀ ਉਹ ਸੱਚ ਸੀ, ਜਿਹੜੀ ਸਾਡੀ ਬਾਈਬਲ 'ਚ ਲਿਖੀ ਸੀ ਉਹ ਝੂਠੀ ਸੀ, ਗਲਤੀ ਮੰਨ ਲਈ। ਸੋ ਇਸ ਕਰਕੇ ਵਿਚਾਰ ਕਦੇ ਖੜਦਾ ਨਹੀਂ।
ਆਪਣੇ ਮਨ ਨੂੰ ਹਮੇਸ਼ਾ ਖੁੱਲ੍ਹਾ ਰੱਖੋ ਤੇ ਉਹ ਲੋਕ ਜਿਹੜੀਆਂ ਨਵੀਆਂ ਗੱਲਾਂ, ਨਵੀਆਂ ਪਿਰਤਾਂ, ਨਵੇਂ ਵਿਚਾਰ, ਨਵਾਂ ਕੁਝ ਲੈ ਕੇ ਆਉਂਦੇ ਆ, ਉਹਨਾਂ ਨੂੰ ਹਮੇਸ਼ਾ ਹੀ ਤੰਗੀ ਸਹਿਣੀ ਪਈ ਹੈ, ਉਹਨਾਂ ਨੂੰ ਨਖੇੜਾ ਸਹਿਣਾ ਪਿਆ। ਸੋ ਇਸ ਕਰਕੇ ਹਮੇਸ਼ਾ ਗੁਰੂਆਂ ਦਾ ਵੀ ਇਹੀ ਕਿਹਾ, ਕੁਝ ਸੁਣੀਏ ਕੁਝ ਕਹੀਏ। ਧਿਆਨ ਨਾਲ ਸੁਣੋ, ਫਿਰ ਵਿਚਾਰ ਕਰੋ, ਵਿਚਾਰ ਕਰਕੇ ਜਿਹੜਾ ਠੀਕ ਲੱਗਦਾ ਹੈ ਉਹਨੂੰ ਮੰਨੋ, ਲਾਈ ਲੱਗ ਨਾ ਬਣੋ। ਪਹਿਲਾਂ ਜਾਣੋ ਫੇਰ ਮੰਨੋ। ਮੌਤ ਬਾਰੇ, ਜੀਵਨ ਬਾਰੇ, ਜ਼ਿੰਦਗੀ ਦੇ ਹਰੇਕ ਖੇਤਰ ਬਾਰੇ ਤੁਹਾਨੂੰ ਪਹਿਲਾਂ ਵਿਵੇਕਸ਼ੀਲ ਬਣਨਾ ਪਊ। ਵਿਵੇਕਦਾਨ ਨਹੀਂ ਮੰਗਿਆ ਆਪਾਂ। ਵਿਵੇਕ ਹੁੰਦਾ ਕੀ ਹੈ? ਬਹੁਤੀ ਜਨਤਾ ਨੂੰ ਪਤਾ ਹੀ ਨਹੀਂ। ਵਿਵੇਕ ਕੀ ਹੁੰਦਾ ਹੈ? ਵਿਵੇਕ ਹੁੰਦਾ ਹੈ ਗਿਆਨ, ਉਹ ਵੀ ਸੱਚਾ। ਬਥੇਰੇ ਗ੍ਰੰਥ ਲਿਖੇ ਪਏ ਜਿਨ੍ਹਾਂ 'ਚ ਬੜੇ ਗੱਪ ਲਿਖੇ ਆ, ਉਹਨੂੰ ਹਾਸਲ ਕਰੋ। ਗਿਆਨ ਦੇ ਸਹਾਰੇ ਕੀ ਹੋਊਗਾ? ਬੁੱਧੀ ਵੱਧ ਜੂਗੀ। ਜਿਵੇਂ ਵੋਲਟੇਜ ਵੱਧ ਆ ਜਾਂਦੀ ਹੈ ਨਾ, ਐ ਬੰਦੇ ਦੇ ਦਿਮਾਗ ਦੀ ਵੋਲਟੇਜ ਵੱਧ ਜਾਂਦੀ ਹੈ। ਗਿਆਨ ਦੇ ਸਹਾਰੇ ਬੁੱਧੀ ਦੀ ਵਰਤੋਂ ਕਰਕੇ ਸਮੇਂ ਤੇ ਸਥਾਨ ਮੁਤਾਬਕ ਸਹੀ ਫੈਸਲਾ ਲੈਣ ਦੀ ਸ਼ਕਤੀ, ਇਹ ਹੈ ਵਿਵੇਕ। ਸੋ ਇਸ ਕਰਕੇ ਬਹੁਤ ਡੂੰਘੀਆਂ ਵਿਚਾਰਾਂ ਅਸੀਂ ਇੱਥੇ ਕੀਤੀਆਂ ਔਰ ਕਈਆਂ ਨੂੰ ਲੱਗਦਾ ਉਹ ਓਪਰੀਆਂ, ਪਰ ਜੇ ਅੱਗੇ ਵਧਣਾ ਹੈ, ਸਮਾਜ ਨੂੰ ਅੱਗੇ ਲਿਜਾਣਾ ਹੈ, ਤਾਂ ਉਹ ਸਾਰੇ ਡਰ, ਉਹ ਸਾਰੀਆਂ ਧਾਰਨਾਵਾਂ ਜਿਹੜੀਆਂ ਸਦੀਆਂ ਤੋਂ ਸਥਾਪਿਤ ਹੈ ਔਰ ਸਾਡੇ ਦਿਮਾਗ 'ਚ ਹੈਗੀਆਂ ਪਰ ਸੱਚਾਈ ਨਹੀਂ ਹੈ। ਇਸ ਕਰਕੇ ਸਾਨੂੰ ਦਿਮਾਗ ਖੁੱਲ੍ਹੇ ਰੱਖਣੇ ਚਾਹੀਦੇ ਹੈ, ਧਿਆਨ ਨਾਲ ਸੁਣਨਾ ਚਾਹੀਦਾ, ਠੀਕ ਲੱਗੇ ਮੰਨ ਲੈਣਾ ਚਾਹੀਦਾ, ਨਹੀਂ ਠੀਕ ਲੱਗਣਾ ਤੇ ਭਾਵੇਂ ਉੱਥੇ ਜਾ ਕੇ ਛੱਡ ਦਿਓ, ਉਹਦਾ ਫਾਇਦਾ ਨੁਕਸਾਨ ਆਪਾਂ ਨੂੰ ਹੈ। ਇਸ ਕਰਕੇ ਅਸੀਂ Tarksheel ਸੁਸਾਇਟੀ ਵੱਲੋਂ ਇਹ ਸਾਰੇ ਪਰਿਵਾਰ ਦਾ, ਜਿਹਨੇ ਉਹਨਾਂ ਵਿਚਾਰਾਂ ਨੂੰ ਫੈਲਾਉਣ ਲਈ, ਸੱਚ ਦੀ ਖੋਜ ਲਈ, ਸੱਚ ਦੀ ਸਥਾਪਤੀ ਲਈ ਸਾਨੂੰ ਸਹਿਯੋਗ ਦਿੱਤਾ ਹੈ, ਉਹਨਾਂ ਨੂੰ ਇਹਦੀ ਬਹੁਤ ਤਕਲੀਫ ਹੋਈ ਹੈ, ਕਿਉਂਕਿ ਵਿਚਰਨਾ ਤਾਂ ਉਹਨਾਂ ਨੇ ਸੀ। ਨਿੱਜੀ ਤੌਰ ਤੇ ਆਪਾਂ ਆਪਦੀ ਔਲਾਦ ਨਾਲ ਜੁੜੇ ਹੁੰਦੇ ਹਾਂ, ਪਰ ਇਹਦਾ ਸਾਨੂੰ ਵੀ ਤਕਲੀਫ ਹੈ, ਜਿਹਦੇ ਕਰਕੇ ਸਾਥੋਂ ਆਹ ਗੱਲਾਂ ਬੋਲੀਆਂ ਅਸੀਂ। ਅਖੀਰ ਦੇ ਵਿੱਚ ਮੈਂ ਸਾਰੀ ਸੰਗਤ ਤੋਂ, ਕਿਉਂਕਿ ਰਵਾਇਤੀ ਗੱਲਾਂ ਨਹੀਂ ਸੀ ਜਿਹੜੀਆਂ ਆਮ ਤੌਰ ਤੇ ਹੁੰਦੀਆਂ, ਔਰ ਕਿਸੇ ਦੀ ਸਹਿਮਤੀ ਅਸਹਿਮਤੀ ਵੀ ਹੋ ਸਕਦੀ ਹੈ, ਇਹ ਚੱਲਦੀ ਰਹਿੰਦੀ ਹੈ, ਪਰ ਸਾਨੂੰ ਗੱਲਾਂ ਬਾਰੇ ਸੋਚ ਵਿਚਾਰ ਜ਼ਰੂਰ ਕਰਨਾ ਚਾਹੀਦਾ। ਇਹੋ ਜਿਹੀਆਂ ਘਟਨਾਵਾਂ ਫੇਰ ਨਾ ਵਾਪਰਨ, ਉਹਨਾਂ ਦੇ ਕਾਰਨ ਲੱਭਣੇ ਚਾਹੀਦੇ ਆ ਤੇ ਉਹਨੂੰ ਠੀਕ ਕਰਨ ਵਾਸਤੇ ਅੱਗੇ ਤੁਰਨਾ ਚਾਹੀਦਾ, ਪੜ੍ਹਨਾ ਚਾਹੀਦਾ, ਸਿੱਖਣਾ ਚਾਹੀਦਾ। ਅਖੀਰ ਦੇ ਵਿੱਚ ਸਾਰਿਆਂ ਤੋਂ ਨਿਮਰਤਾ ਸਹਿਤ ਮਾਫੀ ਮੰਗਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ। ਮਿਹਰਬਾਨੀ, ਸ਼ੁਕਰੀਆ।